ਫਿਲੌਰ ਦੇ ਨਜ਼ਦੀਕ ਪਿੰਡ ਮੁਆਈ ਦੇ ਬੱਸ ਅੱਡੇ ਉੱਤੇ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਨੂਰ ਮਹਿਲ ਸਾਈਡ ਤੋਂ ਆ ਰਹੀ ਚਿੱਟੇ ਰੰਗ ਦੀ ਸਵਿਫਟ ਗੱਡੀ ਨੂੰ ਇੱਕ ਪੁਲਿਸ ਮੁਲਾਜ਼ਮ ਚਲਾ ਰਿਹਾ ਸੀ ਅਤੇ ਫਿਲੌਰ ਸਾਈਡ ਤੋਂ ਆ ਰਹੇ ਆਟੋ ਰਿਕਸ਼ਾ ਦੇ ਨਾਲ ਟੱਕਰ ਹੋ ਗਈ, ਜਿਸ ਕਾਰਨ ਆਟੋ ਰਿਕਸ਼ੇ ਵਿੱਚ ਬੈਠੀਆਂ ਸਵਾਰੀਆਂ ਦੇ ਗੰਭੀਰ ਸੱਟਾਂ ਲੱਗੀਆਂ। ਸਵਿਫਟ ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਪੁਲਿਸ ਮੁਲਾਜ਼ਮ ਦੀ ਪਹਿਚਾਣ ਏਐਸਆਈ ਸੁਰਜੀਤ ਸਿੰਘ ਫਿਲੌਰ ਵਜੋਂ ਹੋਈ। ਮੌਕੇ ਉੱਤੇ ਲੋਕਾਂ ਦਾ ਕਹਿਣਾ ਕਿ ਗੱਡੀ ਉੱਪਰ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਹੋਇਆ ਅਤੇ ਗੱਡੀ ਵਿੱਚੋਂ ਦਾਰੂ ਦੀ ਬੋਤਲ ਮਿਲੀ। ਲੋਕਾਂ ਮੁਤਾਬਕ ਪੁਲਿਸ ਮੁਲਾਜ਼ਮ ਨੇ ਦਾਰੂ ਵੀ ਪੀਤੀ ਹੋਈ, ਪਰ ਇਸ ਦੀ ਪੁਸ਼ਟੀ ਸਾਡਾ ਚੈਨਲ ਨਹੀਂ ਕਰਦਾ ਕਿਉਂਕਿ ਇਹ ਮੈਡੀਕਲ ਜਾਂਚ ਦਾ ਵਿਸ਼ਾ ਹੈ। ਮੌਕੇ ਉੱਤੇ ਥਾਣਾ ਬਿਲਗਾ ਦੇ ਏਐਸਆਈ ਅਸ਼ੋਕ ਕੁਮਾਰ ਨੇ ਪਹੁੰਚ ਕੇ ਜ਼ਖਮੀ ਵਿਅਕਤੀਆਂ ਨੂੰ ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਵਿਖੇ ਇਲਾਜ ਲਈ ਦਾਖਲ ਕਰਵਾਇਆ, ਜਿੱਥੇ ਕਿ ਡਾਕਟਰ ਦੀ ਟੀਮ ਨੇ ਗੰਭੀਰ ਸੱਟਾਂ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ।
ਇਹ ਕਾਰਨ ਭਾਜੀ, ਉਹ ਦਸ ਕਦਮ ਤੋਂ ਪਿੱਛੇ ਮੈਂ ਉੱਥੇ ਆ ਰਿਹਾ ਸੀ ਤੇ ਇਧਰੋਂ ਗੱਡੀ, ਇਹ ਆਟੋ ਵਾਲਾ ਮੋਹਰੇ ਸੀ ਤੇ ਦੂਜੀ ਕਾਰ ਜਿਹੜੀ ਆ ਉਹ ਪਿੱਛੇ ਆ ਰਹੀ ਸੀ।
ਕਾਰ ਇਧਰੋਂ ਹੀ ਆ ਰਹੀ ਸੀਗੀ?
ਦੋਨੇ ਹੀ ਅੱਗੇ। ਉਹ ਮੋਹਰੇ ਫਲੋਰ ਸਾਈਡ ਤੋਂ ਆ ਰਿਹਾ ਸੀਗਾ, ਆਟੋ ਵਾਲਾ ਮੋਹਰੇ ਸੀ, ਗੱਡੀ ਪਿੱਛੇ ਸੀ।
ਫਲੋਰ ਵਾਲੀ ਸਾਈਡ ਤੋਂ ਆ ਰਹੇ ਸੀ? ਅੱਛਾ ਜੀ।
ਉਹਨੇ ਆ ਕੇ ਇੱਥੇ ਮੇਰੇ ਦੇਖਦਿਆਂ ਪੰਦਰਾਂ ਕਦਮ ਤੋਂ ਪਿੱਛੇ ਉਹਨੇ ਆ ਕੇ ਇੱਥੇ ਸਾਈਡ ਮਾਰੀ। ਮੇਰੇ ਅੱਖਾਂ ਦੇ ਸਾਹਮਣੇ ਆਟੋ ਘੁੰਮ ਕੇ ਉੱਥੇ ਓਵਰਟੇਕ ਕਰਨ ਲੱਗਾ ਸੀ।
ਓਵਰਟੇਕ ਕਰਨ ਲੱਗਾ ਸੀ ਗੱਡੀ ਵਾਲਾ?
ਓਵਰਟੇਕ ਕਰਨ ਲੱਗੇ ਨੇ, ਉਹ ਜਿਉਂ ਉਧਰਲੇ ਪਾਸੇ ਗੱਡੀ ਲੰਘਾਈ ਆ, ਉਹਨੇ ਆਟੋ ਵਾਲਾ ਭੰਨ ਤੋੜ ਕੇ ਰੱਖ ਦਿੱਤਾ। ਮੇਰੀ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ।
ਸਾਈਡ ਮਾਰ ਮਾਰੀ ਆਪਣੇ ਵੱਲੋਂ ਉਹਨੇ।
ਸਾਈਡ ਉਹਨੇ ਸਾਈਡ ਉਹਨੇ ਮਾਰੀ ਆ। ਦੇਖੋ, ਮੈਂ ਤੇ ਗੱਲ ਕਰੂੰਗਾ, ਮੁਲਾਜ਼ਮ ਹੋਵੇ, ਮੁਲਾਜ਼ਮਾਂ ਤਾਂ ਪਬਲਿਕ ਦੀ ਜਾਨ ਬਚਾਉਣੀ ਆ। ਜੇ ਮੁਲਾਜ਼ਮ ਹੋ ਕੇ ਪਬਲਿਕ ਨੂੰ ਐਕਸੀਡੈਂਟ ਕਰਕੇ ਉੱਤੇ ਲੰਘਾ ਕੇ ਚੱਲ ਮੁਲਾਜ਼ਮ ਆ।
ਗੱਡੀ ਵਾਲਾ ਕਿੱਦਾਂ? ਗੱਡੀ ਵਾਲਾ ਮੁਲਾਜ਼ਮ?
ਉਹ ਮੁਲਾਜ਼ਮ, ਪੁਲਿਸ ਮੁਲਾਜ਼ਮ ਆ ਉਹ। ਉਹ ਗੱਡੀ ਖੜੀ ਆ, ਉਹਦਾ ਨੰਬਰ ਆਪਾਂ ਦੇਖ ਲੈਂਦੇ ਆ।
ਮੁਲਾਜ਼ਮ ਪਹਿਲਾਂ ਲੈ ਗਿਆ?
ਨਹੀਂ, ਉਹ ਉਹ ਤਾਂ ਗੱਲ ਦੇਖੋ, ਮੁਲਾਜ਼ਮਾਂ ਨੂੰ ਤੁਸੀਂ ਤਾਂ ਹਿਫਾਜ਼ਤ ਪਬਲਿਕ ਦੀ ਕਰਨੀ ਆ।
ਪਹਿਲਾਂ ਲੈ ਗਿਆ ਮੁਲਾਜ਼ਮ, ਮੁਲਾਜ਼ਮ ਨੂੰ ਪਹਿਲਾਂ ਲੈ ਗਿਆ।
ਜੇ ਤੁਸੀਂ ਪਬਲਿਕ ਦੇ ਹਿਫਾਜ਼ਤਦਾਰ ਹੈ ਨਹੀਂ ਜਿਹਦਾ ਫਿਰ ਆਮ ਪਬਲਿਕ।
ਪਤਾ ਲੱਗਾ ਮੁਲਾਜ਼ਮ ਕਿੱਥੇ ਦਾ?
ਮੇਰਾ ਖਿਆਲ ਨੂਰਮਹਿਲ ਹੋਣਾ, ਮੈਂ ਦੇਖਿਆ ਬੰਦਾ ਮੈਂ।
ਚੱਕ ਨਾਕੇ ਡਿਊਟੀ ਆ ਉਹਦੇ ਵਿੱਚ।
ਅੱਛਾ, ਅਹ,
ਹਾਂਜੀ।
ਸਰ, ਮੁਲਾਜ਼ਮ ਨੂੰ ਤੁਸੀਂ ਜਾਣਦੇ ਹੋ?
ਮੈਂ ਸ਼ਕਲ ਤੋਂ ਜਾਣਦਾ। ਮੈਂ ਹਰ ਮੈਂ ਹਰ ਥਾਣੇ ਵਿੱਚ ਆਉਂਦਾ ਜਾਂਦਾ ਰਹਿੰਦਾ ਯਾਰ। ਸਰਜੀਤ ਮੁਲਾਜ਼ਮਾ ਉੱਥੇ ਹਾਈ, ਉਹ ਨਾਕੇ ਤੇ ਲੱਗਾ ਹੋਇਆ। ਕਿਤੇ ਵਿਆਹ ਤੋਂ ਆਇਆ ਤੇ ਟੋਪੀ ਸਾਰੀ ਸਾਰਾ ਕੁਝ ਉਹਦੇ ਬੈ- ਬੈਜ ਲੱਗੇ ਹੋਏ ਆ।
ਬਾਬੂ ਯਾਰ, ਬਾਪੂ ਨੂੰ ਬਿਠਾਓ ਵਿੱਚ।
ਦਾਰੂ ਵਿੱਚ ਉਹਦੇ ਪਈ ਆ, ਗੱਡੀ ਦੇ ਵਿੱਚ ਪਈ ਆ। ਹਾਂ, ਸਾਨੂੰ ਤਾਂ ਇਹ- ਅਸੀਂ ਤਾਂ ਫੌਜ ਤੇ
ਪਹਿਲਾਂ ਬਜ਼ੁਰਗਾਂ ਨੂੰ ਭਾਓ, ਅੱਗੇ ਭਾਜੀ ਭਾਲੋ।
ਮੁਲਾਜ਼ਮਾਂ ਦੀ ਫੌਜ ਨਾਲ ਅਸੀਂ ਤਾਂ ਤੁਰੇ ਫਿਰਦੇ ਆ। ਜੇ ਮੁਲਾਜ਼ਮ ਹੀ ਇੱਕ ਦੂਜੇ ਨੂੰ ਮਾਰ ਕੇ ਸੱਟ ਜਾਣਗੇ ਤੇ ਸ- ਆਮ ਪਬਲਿਕ ਦਾ ਤਾਂ ਸੇਫਟੀ ਹੈ ਨਹੀਂ ਸਾਡੇ ਕੋਲ ਕੋਈ ਵੀ ਨਹੀਂ।
ਧੱਕੇਸ਼ਾਹੀ ਵਾਲਾ ਕੰਮ ਹੋ ਜਾਂਦਾ।
ਹਾਂਜੀ ਹਾਂਜੀ ਮੈਂ ਅ, ਫਿਲੌਰੋਂ ਮੈਂ ਵੀ ਆਇਆ ਸੀਗਾ ਬੱਸ ਦੇ ਵਿੱਚ।
ਅੱਛਾ ਜੀ।
ਬੱਸ ਜਾ ਕੇ ਮੁਆਈ ਜਿੱਦਾਂ ਵੀ ਰੁਕਿਆ ਆ ਕੇ, ਤਾਂ ਉਤਰਨ ਦੇ ਨਾਲ ਹੀ ਮੈਂ ਸਾਈਕਲ ਆਪਣਾ ਚੱਕਿਆ। ਜਿੱਦਾਂ ਹੀ ਸਾਈਕਲ ਚੱਕਿਆ, ਪਟਾਕਾ ਵੱਜਿਆ ਬਹੁਤ ਜ਼ੋਰ ਨਾਲ। ਤਾਂ ਜਦ ਪਟਾਕਾ ਵੱਜਿਆ, ਦੇਖਿਆ ਕਿ ਵਾਈਟ ਗੱਡੀ ਜਿਹੜੀ ਨੂਰਮਹਿਲ ਤੋਂ ਫਿਲੌਰ ਨੂੰ ਜਾ ਰਹੀ ਸੀ, ਜਿਹੜਾ ਆਟੋ ਆ ਫਿਲੌਰ ਤੋਂ ਬਿਲਗੇ ਨੂੰ ਆ ਰਿਹਾ ਸੀ, ਇੱਥੇ ਨੂੰ ਆ ਕੇ ਕੋਲਾਈਡ ਹੋਏ ਦੋਨੋਂ ਕਰਕੇ ਉਹਦਾ ਆਟੋ ਨੂੰ ਇੰਨੀ ਜ਼ੋਰ ਸੱਟ ਵੱਜੀ ਕਿ ਆਟੋ ਦਾ ਮੂੰਹ ਘੁੰਮ ਕੇ ਫਿਰ ਵਾਪਸ ਫਿਲੌਰ ਨੂੰ ਹੋ ਗਿਆ।
ਆ ਜਿਹੜੀਆਂ ਸਵਾਰੀਆਂ ਦੇ ਸੱਟ ਲੱਗੀ ਹੈਗੀ, ਇਹ ਆਟੋ
ਸਵਾਰੀਆਂ ਮੋਸਟਲੀ ਸਵਾਰੀਆਂ ਇਹ ਸਾਰੀਆਂ ਮੋਸਟਲੀ ਸਵਾਰੀਆਂ ਇਹ ਬਿਲਗੇ ਦੀਆਂ ਹੀ ਆ।
ਇਹ ਤੁਸੀਂ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ ਦੇ ਵਿੱਚ?
ਹਾਂਜੀ, ਨਹੀਂ, ਜਾਨੀ ਨੁਕਸਾਨ ਹਾਲੇ ਕੁਝ ਹੋਇਆ ਨਹੀਂ, ਪਰ ਫੱਟੜ ਹੋਏ ਬੰਦੇ ਜ਼ਿਆਦਾ।
ਲੱਤਾਂ ਜ਼ਿਆਦਾ।
ਹਾਂ, ਲੱਤਾਂ ਦਾ ਬਾਹਾਂ ਟੁੱਟ ਗਈਆਂ।
ਗਲਤੀ ਕਿਹਦੀ ਦੇਖਦੇ ਆ ਜੀ ਇਹਦੇ ਵਿੱਚ?
ਤਾਂ ਗਲਤੀ ਦਾ ਦੇਖੋ ਜੀ, ਚਿੱਟੀ ਚਿੱਟੀ ਗੱਡੀ ਵਾਲੇ ਦੀ ਗਲਤੀ ਆ, ਪੂਰੀ ਸਰਾਸਰ ਗਲਤੀ।
ਗਲਤੀ ਕਿਹਦੀ ਹੈ ਜੀ?
ਉਹ ਪਹਿਲਾਂ ਵੀ ਪਿੱਛੋਂ ਜਿਹੜੀ ਆ ਰਹੇ ਸੀ, ਦੋ ਬੰਦੇ ਪਿੱਛੋਂ ਆ ਰਹੇ ਸੀ, ਉਹਨਾਂ ਨੇ ਵੀ ਦੱਸਿਆ ਵਾ ਕਿ ਉਹ ਵੀ ਦੋ ਤਿੰਨ ਗੱਡੀਆਂ ਨੂੰ ਕੱਟ ਮਾਰ ਕੇ ਆਇਆ ਵਾ।
ਠੀਕ ਹੈ।
ਅਸੀਂ ਗਸ਼ਤ ਕਰਨ ਡਏ ਸੀ ਜਦੋਂ ਅਸੀਂ ਆਏ ਤਾਂ ਯਕਦਮ ਐਕਸੀਡੈਂਟ ਹੋਇਆ। ਮੌਕੇ ਤੇ ਸਾਡੀ ਟੀਮ ਆਪਣੀ ਇੱਥੇ ਆ ਕੇ ਤਾਂ ਜਿਹੜੇ ਮਤਲਬ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਗੱਡੀ ਮੰਗਾ ਕੇ ਤੇ ਹਸਪੀਟਲ ਭੇਜਿਆ ਉਹਨਾਂ ਨੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੇ ਲੱਤਾਂ ਸੱਟਾਂ ਵੱਜੀਆਂ ਕਾਫੀ ਹੋ ਗਈ ਜੀ।
ਸਰ, ਜੋ ਗੱਡੀ ਵਾਲਾ ਦੱਸਿਆ ਰਿਹਾ ਪੁਲਿਸ ਮੁਲਾਜ਼ਮ ਹੈ?
ਨਹੀਂ, ਪਤਾ ਨਹੀਂ ਇਹਦਾ, ਵੈਰੀਫਾਈ ਕਰਾਂਗੇ ਤਾਂ।
ਅਜੇ ਵੈਰੀਫਾਈ ਨਹੀਂ। ਉਹ ਗੱਡੀ ਵਿੱਚ ਦਾਰੂ ਵੀ ਮਿਲੀ ਹੈ।
ਉਹ ਦੇਖ ਲੈਣੀ, ਉਹ ਦੇਖ ਲੈਣੀ ਕਿ ਹੋਊਗੀ ਤਾਂ ਆਪੇ ਹੀ ਭੁਗਤੂਗਾ ਆਪੇ ਉਹ।
ਸਰ, ਵੈਸੇ ਕਸੂਰ ਕਿਹਦਾ ਦੇਖਦੇ ਆ ਜੀ?
ਦੇਖੋ, ਇਹ ਤਾਂ ਗਸ਼ਤ ਕਰਦੇ ਸੀ ਤਾਂ ਮੌਕੇ ਤੇ ਆਏ ਆ।
ਅੱਛਾ ਜੀ।
ਆ ਕੇ ਦੇਖਿਆ, ਲੋਕ ਇਕੱਠੇ ਹੋਏ ਸੀ। ਅਸੀਂ ਗੱਡੀ ਮੰਗਾ ਕੇ ਤੇ ਪਹਿਲਾਂ ਉਹੀ ਦੇਖੇ, ਉਹਨੂੰ ਆਪਣੀ ਜਗ੍ਹਾ ਪਹੁੰਚਾਈਏ। ਹਾਂ, ਹੁਣ ਬਾਕੀ ਵੈਰੀਫਾਈ ਹੋਊ ਦੇਖੋ।
ਪਰ ਲੋਕਾਂ ਦਾ ਕਹਿਣਾ ਹੈ ਕਿ ਉਹ ਗੱਡੀ ਵਾਲਾ ਓਵਰਟੇਕ ਕਰ ਰਿਹਾ ਸੀਗਾ ਤੇ ਸਾਈਡ ਮਾਰ ਕੇ ਇੱਕ ਸਾਈਡ ਤੇ।
ਦੇਖੋ, ਸਾਨੂੰ ਇਹਦੇ ਬਾਰੇ ਪਤਾ ਨਹੀਂ, ਅਫਸਰ ਵੈਰੀਫਾਈ ਕਰਨਗੇ, ਜਿਹੜਾ ਕਸੂਰ ਆਪੇ ਸਜ਼ਾ ਹੱਕਦਾਰ ਹੋਊਗਾ।
ਸਰ, ਅਸੀਂ ਵੀਡੀਓ ਬਣਾਈ ਹੈ, ਗੱਡੀ ਦੇ ਵਿੱਚ ਸ਼ਰਾਬ ਦੀ ਬੋਤਲ ਵੀ ਪਾਈ ਗਈ ਹੈ।
ਜਿਹਦੇ ਨਾਲ ਕਾਫੀ ਨੁਕਸਾਨ ਹੋ
ਹੋ ਸਕਦਾ ਹੋਊਗੀ, ਇਹ ਦੇਖਿਆ ਨਹੀਂ।
ਅਸੀਂ ਦੇਖੀ ਹੈ ਜੀ।
ਕੋਈ ਦੇਖਿਆ, ਅਸੀਂ ਨਹੀਂ ਦੇਖਿਆ ਤਾਂ ਚੱਕ ਕੇ ਮਤਲਬ ਪਹਿਲਾਂ ਉਹਨਾਂ ਨੇ ਦੇਖਿਆ ਮਰੀਜ਼ਾਂ ਨੂੰ ਤੇ ਬਾਅਦ ਦੇਖਿਆ।